ਮੈਨੂੰ ਲੱਗਦਾ ਵੀ ਅੱਜ ਕੱਲ੍ਹ ਤੇ ਮੁੰਡੇ ਬਹੁਤ ਪੜ੍ਹੇ ਲਿਖੇ ਆ, ਮੁੰਡੇ ਇਹੋ ਜਿਹੀ ਗੱਲਾਂ ਕਿਵੇਂ ਕਰ ਸਕਦੇ ਆ? ਚਲੋ ਆਪਾਂ ਸੱਸ ਸਹੁਰਿਆਂ ਨੂੰ ਮੰਨਿਆ ਪੁਰਾਣੇ ਜ਼ਮਾਨਿਆਂ ਦੇ ਹੋਣਗੇ, ਬਟ ਸ਼ਹਿਰਾਂ 'ਚ ਇਹ ਗੱਲਾਂ ਨਹੀਂ ਹੈ, ਚੰਡੀਗੜ੍ਹ 'ਚ ਇਹ ਗੱਲਾਂ ਨਹੀਂ ਹੈ, ਬੰਬੇ ਇਹ ਗੱਲਾਂ ਨਹੀਂ ਹੈ, ਪਿੰਡਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਹੈ। ਮੈਂ ਤਾਂ ਹੀ ਕਿਹਾ ਨਾ ਵੀ ਜੇ ਤੁਸੀਂ ਨੂੰਹਾਂ ਨੂੰ ਧੀਆਂ ਬਣਾ ਲਓ ਤੇ ਅੱਧੇ ਕਲੇਸ਼ ਖਤਮ ਹੋ ਜਾਣ। ਤੇ ਜਿਨ੍ਹਾਂ ਨੇ ਉਸ ਧੀ ਨੂੰ ਮਾਰਿਆ, ਨੂੰਹ ਨੂੰ ਆਪਣੀ ਨੂੰ, ਉਹਨਾਂ ਦੀ ਆਪਣੀ ਧੀ ਦੇ ਨਾਲ ਏਦਾਂ ਹੋਵੇ ਤਾਂ ਫਿਰ?
ਆਪਣੀ ਧੀ ਤੇ ਆਈ ਗੱਲ ਥੋੜਾ ਕੋਈ ਬਰਦਾਸ਼ਤ ਕਰਦਾ।
ਤੇ ਉਹ ਵੀ ਤੇ ਕਿਸੇ ਦੀ ਧੀ ਸੀ ਨਾ।
ਮੰਨਦੇ ਨਹੀਂ।
ਕਦੋਂ ਤੱਕ ਸਾਡੇ ਸਮਾਜ ਵਿੱਚ ਧੀਆਂ, ਕੁੜੀਆਂ ਇਹ ਸਭ ਕੁਝ ਬਰਦਾਸ਼ਤ ਕਰਦੀਆਂ ਰਹਿਣਗੀਆਂ? ਉਹਨਾਂ ਨੂੰ ਰੱਬ ਦੀ ਲਾਠੀ ਤੋਂ ਡਰ ਨਹੀਂ ਹੈ? ਜਦੋਂ ਵੀ ਆਪਾਂ ਕਿਸੇ ਦੀ ਧੀ ਨਾਲ ਗਲਤ ਕਰਦੇ ਆ ਨਾ, ਮੇਰੀ ਅੱਜ ਗੱਲ ਤੁਸੀਂ ਹਮੇਸ਼ਾ ਯਾਦ ਰੱਖਿਓ, ਸਾਡੇ ਘਰ ਵਿੱਚ ਆਉਂਦਾ ਹੀ ਆਉਂਦਾ ਹੈ, ਕਿਸੇ ਰੂਪ 'ਚ ਵੀ ਆਏਗਾ। ਸਾਡੀਆਂ ਧੀਆਂ ਨੂੰ ਆਊਗਾ, ਸਾਡੀ ਫੈਮਿਲੀ ਤੇ ਆਊਗਾ, ਸਾਡੇ ਬੱਚਿਆਂ ਨੂੰ ਆਊਗਾ। ਕਿਤੇ ਨਾ ਕਿਤੇ ਤੁਸੀਂ ਕਿਸੇ ਦੇ ਘਰ ਦੀ ਧੀ ਨੂੰ ਦੁਖੀ ਕੀਤਾ, ਉਹਦੀ ਬਦਦੁਆ ਤੁਹਾਨੂੰ ਲੱਗਣੀ ਹੀ ਲੱਗਣੀ ਹੈ। ਤੁਸੀਂ ਕੁਝ ਵੀ ਕਰ ਲਓ, ਤੁਸੀਂ ਕਰੋੜਾਪਤੀ ਹੋਣਾ, ਰੋੜਪਤੀ ਬਣ ਜਾਣਾ ਤੁਸੀਂ।